ਚੂੜੀਆਂ ਤੋੜਤੀਆਂ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਅੱਜ ਸਤਨਾਮ ਵਾਹਿਗੁਰੂ ਕਰਨ ਗਏ ਸੀ ਹਨਾ। ਫਿਰ ਉੱਥੋਂ ਕੀ ਲਿਆਂਦਾ ਜਸਕੀਰਤ ਨੇ? ਉੱਥੋਂ ਇਹ ਲਿਆਂਦੀਆਂ ਚੂੜੀਆਂ ਮੈਜਿਕ ਸਪਰਿੰਗ ਹਨਾ। ਹਾਂ, ਇੱਕ ਲਿਆਂਦਾ ਚਿੜੀ ਬੱਲਾ। ਦਿਖਾਈ ਕੀਰਤ, ਚਿੜੀ ਬੱਲਾ ਦਿਖਾ ਦੇ ਤੇਰਾ। ਹੂੰ ਨਹੀਂ ਤੋੜਨੀ ਪੁੱਤ। ਤੇ ਸਤਨਾਮ ਵਾਹਿਗੁਰੂ ਕਿਵੇਂ ਕਰਿਆ ਸੀਗਾ? ਹੂੰ ਆਏਂ ਕਰਿਆ ਸੀਗਾ। ਸਿੱਟ ਨਾ, ਬਾਹਰ ਚੱਕ ਕੇ ਲੈ ਜੂ ਕੋਈ। ਉਹ ਬਾਹਰ ਚੱਕ ਕੇ ਲੈ ਜੂ, ਡੋਗੀ ਚੱਕ ਕੇ ਲੈ ਜੂ, ਡੋਗੀ ਡੋਗੀ ਚੱਕ ਕੇ ਲੈ ਜੂ। ਕੀਰਤ ਇੰਨਾ ਸ਼ਰਾਰਤੀ ਆ ਨਾ।
ਮੰਮੀ ਤੋਂ
ਜੇ ਚੱਕ ਕੇ ਲਿਆ ਲਿਆਇਆ ਇੱਕ ਚਿੜੀ ਬੱਲਾ।
ਕੀ ਤੋਤਾ।
ਦੇਖਾਂ। ਹੈ?
ਕੀ ਬੇਦਾ ਤੋਤਾ।
ਤੋੜਤਾ ਚਿੜੀ ਬੱਲਾ ਵੀ, ਚਿੜੀ ਬੱਲਾ ਵੀ ਤੋੜਤਾ ਕਹਿੰਦਾ ਮੈਂ। ਇਹ ਨਾ ਸ਼ਰਾਰਤੀ ਮੁੰਡਾ ਇਹ ਸਾਡਾ।
ਖੇਡੋ।
ਹੂੰ।
ਖੇਡੋ।
ਖੇਡੂੰਗੀ, ਲੈ ਫੜਾ ਮੈਨੂੰ। ਦੂਸਰਾ ਕਿੱਥੇ ਆ?
ਹਾਂ।
ਦੂਜਾ ਦੂਜਾ ਬੱਲਾ ਦੇ। ਕੀ ਹਾਂ, ਜੱਸ ਦੀ ਫੋਟੋ ਭਾਈ ਆ ਦੇਖੋ, ਜੱਸ ਦੀ ਫੋਟੋ ਦਿਖਾਉਂਦੇ ਹਾਂ ਅਸੀਂ। ਇਹ ਜੱਸ ਦਾ ਚਾਚਾ ਬਣਾ ਕੇ ਗਿਆ ਜੱਸ ਦੀ ਫੋਟੋ। ਆ ਬਿੱਲੀ ਬਣਾਤੀ। ਆ ਜੱਸ ਦੀ ਫੋਟੋ।
ਮੰਮੀ।
ਆ ਜਾ।
ਦਾਤੇ।
ਹੈ?
ਮੰਮੀ।
ਹੂੰ। ਗੱਡੀ ਤੇ ਮਾਰੇਗਾ?
ਗੱਡੀ।
ਗੱਡੀ ਤੇ ਮਾਰੇਗਾ?
ਬਾਡੀ।
ਨਹੀਂ ਪੁੱਤ, ਗੱਡੀ ਨੂੰ ਸੱਟ ਲੱਗ ਜੂ, ਹੱਥ ਲੱਗ ਜੂ ਗੱਡੀ ਨੂੰ, ਗੱਡੀ ਨੂੰ ਲੱਗ ਜੂ ਫਿਰ। ਠੀਕ ਆ।
ਦੀਦੀ ਨੋ ਨੀ
ਇੰਨੀ ਚੋਈ ਗੱਡੀ। ਅੱਜ ਆਪਾਂ ਕਿੱਥੇ ਜਾਵਾਂਗੇ? ਹੈ? ਨਾਨੀ ਕੋਲੇ। ਅੱਜ ਆਪਾਂ ਨਾਨੀ ਕੋਲ ਹੀ ਜਾਂਦੇ। ਅੱਜ ਆਪਾਂ ਪਹਿਲਾਂ ਐਂ ਕਹਿ, ਹੈਲੋ ਫਰੈਂਡ।
ਬਾਏ।
ਦਾਏ ਜਾਵਾਂਗੇ।
ਬਾਏ। ਨਾਨੀ ਤੋਂ।
ਨਾਨੀ ਕੋਲ ਜਾਵਾਂਗੇ, ਠੀਕ ਆ। ਅੱਜ ਆਪਾਂ ਠੀਕ ਹੈ ਨਾਨੀ ਕੋਲ ਹੀ ਚੱਲਾਂਗੇ। ਕਿਤੇ ਹੋਰ ਚੱਲੀਏ? ਕਿੱਥੇ ਚੱਲੀਏ ਅੱਜ?
ਨਾਨੀ ਤੋਂ।
ਨਾਨੀ ਕੋਲ? ਨਾਨੀ ਤਾਂ ਵਿਆਹ ਜਾਊਗੀ। ਹੂੰ ਹੂੰ ਹਾਂ, ਲੱਡੂ ਖਾਣ ਜਾਊਗੀ ਨਾਨੀ।
ਡੱਡੂ ਥਾ। ਨਾਨੀ ਡੱਡੂ।
ਹੈ? ਹਾਂ, ਆਪਾਂ ਗੱਡੀ ਵਿੱਚ ਬਹਿ ਕੇ ਚੱਲਾਂਗੇ ਨਾ। ਚਾਬ ਹੂੰ ਚਾਬੀ ਤਾਂ ਪਾਪਾ ਲੈ ਗਿਆ।
ਸਿੱਧੂ ਮੰਮੀ ਮੰਮੀ ਸਿੱਧੂ।
ਨਹੀਂ, ਬਾਹਰ ਨਹੀਂ ਸਿੱਟਣੀ ਪੁੱਤ, ਮੇਰੀ ਗੱਲ ਸੁਣ, ਫਿਰ ਤੈਨੂੰ ਨਾਨੀ ਕੋਲ ਨਹੀਂ ਲੈ ਕੇ ਜਾਣਾ ਮੈਂ। ਇੰਨਾ ਸ਼ਰਾਰਤੀ ਹੈ ਨਾ, ਫੇਰ ਸਿੱਟੂਗਾ, ਫੇਰ ਚੱਕ ਕੇ ਲਿਆਉਣੀਆਂ ਪੈਣਗੀਆਂ ਇਧਰੋਂ, ਬਾਹਰ ਕੋਈ ਚੱਕ ਕੇ ਲੈ ਜਾਊਗਾ।
ਦੂਜੀ ਚਾਚੇ।